ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਬੂਲ ਦੇ ਪੇੜ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਦੁਸ਼ਮਣਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਸਕਦੇ ਹੋ। ਬਬੂਲ ਦੇ ਪੇੜ ਤੋਂ ਲਿਆ ਕੇ ਤੁਸੀਂ ਇਹ ਚੀਜ਼ ਇੱਕ ਟੰਗ ਦੇਣੀ, ਇਸ ਦੇ ਨਾਲ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਆ, ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਰ ਬਰਬਾਦ ਕਰ ਦੇਣਾ ਚਾਹੁੰਦੇ ਆ, ਤੁਹਾਨੂੰ ਕੁਝ ਕਰਨ ਨਹੀਂ ਦਿੰਦੇ, ਜੇਕਰ ਤੁਸੀਂ ਕਰਦੇ ਹੋ ਤੇ ਤੁਹਾਡੇ ਨਾਲ ਕੁਝ ਨਾ ਕੁਝ ਗਲਤ ਹੋ ਜਾਂਦਾ ਹੈ। ਤੇ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਕੁਝ ਚੰਗਾ ਵੀ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਕੋਈ ਕੰਮਕਾਰ ਕਰਨਾ ਚਾਹੁੰਦੇ ਹੋ, ਤੇ ਉਸ ਦੇ ਵਿੱਚ ਵੀ ਤੁਹਾਨੂੰ ਕਈ ਤਰ੍ਹਾਂ ਦੀਆਂ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸ ਤਰੀਕੇ ਦੇ ਨਾਲ ਤੁਹਾਡੇ ਨਾਲ ਉਹ ਜਾਣਬੁੱਝ ਕੇ ਲੜਾਈ ਝਗੜੇ ਕਰਦਾ, ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਰਬਾਦ ਕਰਨਾ ਚਾਹੁੰਦਾ ਹੈ, ਤੁਹਾਡੇ ਕੰਮ ਦੇ ਵਿੱਚ ਉਹ ਰੁਕਾਵਟਾਂ ਪੈਦਾ ਕਰਦਾ ਹੈ। ਕਹਿਣ ਦਾ ਭਾਵ ਕਿ ਉਹ ਇੱਕ ਗੁੱਟ ਬਣਾ ਕੇ, ਜਿਵੇਂ ਕਿ ਕਈ ਦੁਸ਼ਮਣ ਹੁੰਦੇ ਆ ਸਾਡੇ, ਸਾਨੂੰ ਪਤਾ ਨਹੀਂ ਹੁੰਦਾ, ਉਹ ਆਪਸ ਵਿੱਚ ਇੱਕ ਗੁੱਟ ਬਣਾ ਕੇ ਸਾਡੇ ਤੇ ਵਾਰ ਕਰਦੇ ਨੇ। ਹੋਰ ਲੋਕਾਂ ਦੇ ਕੋਲ ਵੀ ਤੁਹਾਡੀ ਬੁਰਾਈ ਕਰਕੇ ਉਹ ਤੁਹਾਨੂੰ ਤੁਹਾਡਾ ਦੁਸ਼ਮਣ ਬਣਾ ਰਿਹਾ ਹੈ। ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਕਲਯੁੱਗ ਦਾ ਸਮਾਂ ਹੈ, ਤੇ ਇਸ ਸਮੇਂ ਦੇ ਵਿੱਚ ਜੇਕਰ ਅਸੀਂ ਸੋਚੀਏ ਕਿ ਸਾਡੇ ਨਾਲ ਕੋਈ ਵੀ ਬੁਰਾ ਨਾ ਕਰੇ ਤਾਂ ਹੋ ਨਹੀਂ ਸਕਦਾ। ਜਿਵੇਂ ਹੀ ਅਸੀਂ ਥੋੜ੍ਹੀ ਬਹੁਤ ਤਰੱਕੀ ਕਰਦੇ ਹਾਂ, ਸਾਡੇ ਦੁਸ਼ਮਣ ਸਾਡੇ ਨਾਲ ਬੁਰਾ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਇਸ ਦੇ ਨਾਲ ਨਾਲ ਜੇਕਰ ਅਸੀਂ ਚਾਹੀਏ ਕਿ ਅਸੀਂ ਇੱਕ ਹੀ ਉਪਾਅ ਕਰੀਏ ਤੇ ਇੱਕ ਦੇ ਨਾਲ ਹੀ ਸਾਨੂੰ ਰਿਜ਼ਲਟ ਮਿਲ ਜਾਵੇ, ਤਾਂ ਇੱਕ ਉਪਾਅ ਕਰਨ ਦੇ ਨਾਲ ਸਾਨੂੰ ਰਿਜ਼ਲਟ ਨਹੀਂ ਮਿਲਦਾ। ਇਸ ਕਰਕੇ ਸਾਨੂੰ ਤਰ੍ਹਾਂ ਤਰ੍ਹਾਂ ਦੇ ਇਸ ਰਿਲੇਟਡ ਕਈ ਉਪਾਅ ਕਰਨੇ ਚਾਹੀਦੇ ਆ, ਕਿਉਂਕਿ ਸਾਨੂੰ ਪਤਾ ਨਹੀਂ ਹੁੰਦਾ ਕਿ ਕਿਹੜਾ ਉਪਾਅ ਸਾਡੇ ਤੇ ਸੂਟ ਕਰ ਜਾਵੇ। ਇਸੇ ਤਰ੍ਹਾਂ ਤੁਹਾਨੂੰ ਅਸੀਂ ਅਲੱਗ-ਅਲੱਗ ਉਪਾਅ ਦੱਸਦੇ ਰਹਿੰਦੇ ਹਾਂ ਤਾਂ ਜੋ ਕਿ ਤੁਸੀਂ ਇੱਕ ਉਪਾਅ ਨਹੀਂ, ਸਾਰੇ ਹੀ ਉਪਾਅ ਕਰਕੇ ਦੇਖੋ, ਉਹਨਾਂ ਦੇ ਵਿੱਚੋਂ ਕੋਈ ਤਾਂ ਉਪਾਅ ਤੁਹਾਨੂੰ ਅਸਰ ਕਰੇਗਾ। ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਦਾ ਉਪਾਅ ਲੈ ਕੇ ਆਏ ਹਾਂ, ਇਹ ਬਬੂਲ ਦੇ ਪੇੜ ਦੇ ਨਾਲ ਕੀਤਾ ਜਾਣ ਵਾਲਾ ਹੈ। ਤੇ ਜਿਹੜਾ ਬਬੂਲ ਦਾ ਪੇੜ ਹੁੰਦਾ, ਇਹ ਕੋਈ ਆਮ ਜਿਹੀ ਸਧਾਰਨ ਜਿਹਾ ਦਰਖਤ ਨਹੀਂ ਹੁੰਦਾ, ਕਿਉਂਕਿ ਇਸ ਨੂੰ ਕੰਡੇ ਲੱਗੇ ਹੁੰਦੇ ਆ। ਤੇ ਇਸ ਦੇ ਨਾਲ ਜੇਕਰ ਅਸੀਂ ਕੋਈ ਵੀ ਉਪਾਅ ਕਰ ਲੈਂਦੇ ਹਾਂ ਤੇ ਸਾਡਾ ਕੀਤਾ ਗਿਆ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਬਬੂਲ ਦੇ ਪੇੜ ਤੇ ਲਿਜਾ ਕੇ ਆਪਣੀ ਇਹ ਇੱਕ ਚੀਜ਼ ਨੂੰ ਟੰਗ ਦੇਣਾ, ਤੇ ਇਸ ਦੇ ਨਾਲ ਨਾਲ ਤੁਹਾਡੇ ਜਿਹੜੇ ਦੁਸ਼ਮਣ ਨੇ ਉਹਨਾਂ ਦਾ ਵੀ ਨਾਸ਼ ਹੋ ਜਾਵੇਗਾ।
ਤੇ ਇਸ ਦੇ ਨਾਲ ਨਾਲ ਜੋ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਕਰ ਰਿਹਾ ਹੈ ਬਹੁਤ ਜ਼ਿਆਦਾ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜਾ ਬਬੂਲ ਦਾ ਪੇੜ ਯੂਜ਼ ਕਰਨਾ ਹੋਵੇਗਾ ਤੇ ਉਪਾਅ ਨੂੰ ਕਿਵੇਂ ਕਰਨਾ ਹੋਵੇਗਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੋ ਬਬੂਲ ਦੇ ਦਰਖਤ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਦੇਸੀ ਹੁੰਦਾ, ਇੱਕ ਵਿਦੇਸ਼ੀ ਹੁੰਦਾ। ਜਿਹੜਾ ਦੇਸੀ ਹੁੰਦਾ ਉਸ ਦੇ ਛੋਟੇ-ਛੋਟੇ ਕੰਡੇ ਹੁੰਦੇ ਆ ਤੇ ਜਿਹੜਾ ਦੂਸਰਾ ਹੁੰਦਾ ਏ ਉਸ ਨੂੰ ਵੱਡੇ-ਵੱਡੇ ਕੰਡੇ ਲੱਗੇ ਹੁੰਦੇ ਆ। ਸੋ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਬਬੂਲ ਦੇ ਨਾਲ ਉਪਾਅ ਕਰਨਾ, ਉਹ ਜਿਹੜਾ ਬਬੂਲ ਦਾ ਦਰਖਤ ਵੱਡੇ ਕੰਡਿਆਂ ਵਾਲਾ ਹੋਵੇਗਾ ਉਸ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਸੋ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਵੀਰਵਾਰ, ਸ਼ੁੱਕਰਵਾਰ ਜਾਂ ਫਿਰ ਮੰਗਲਵਾਰ, ਇਹ ਹਫ਼ਤੇ ਦੇ ਵਿੱਚ ਇਹ ਚਾਰ ਦਿਨ ਤੁਸੀਂ ਕਰ ਸਕਦੇ ਹੋ। ਜਿਵੇਂ ਕਿ ਹਫ਼ਤੇ ਦੇ ਵਿੱਚ ਮੰਗਲਵਾਰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ, ਇਹ ਚਾਰ ਦਿਨ ਤੁਸੀਂ ਕਰ ਸਕਦੇ ਹੋ। ਇਹ ਚਾਰਾਂ ਦਿਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਇੱਕ ਦਿਨ ਉਪਾਅ ਕਰ ਸਕਦੇ ਹੋ। ਜਿਵੇਂ ਕਿ ਚਾਰ ਦਿਨ ਦੱਸਿਆ, ਇਹ ਚਾਰ ਦਿਨ ਲਗਾਤਾਰ ਤੁਸੀਂ ਉਪਾਅ ਨਹੀਂ ਕਰਨਾ। ਤੇ ਇਸੇ ਤਰੀਕੇ ਦੇ ਨਾਲ ਉਪਾਅ ਕਰਨ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੇ ਘਰ ਤੋਂ ਤੁਸੀਂ ਸ਼ੁੱਧ ਜਲ ਲੈ ਕੇ ਜਾਣਾ ਹੈ। ਤੁਸੀਂ ਜਿਹੜਾ ਜਲ ਲੈ ਕੇ ਜਾਣਾ ਉਸ ਨੂੰ ਤੁਸੀਂ ਲੋਟੇ ਜਾਂ ਕਿਸੇ ਵੀ ਬਰਤਨ ਜਾਂ ਫਿਰ ਕਿਸੇ ਵੀ ਪਲਾਸਟਿਕ ਦੀ ਬੋਤਲ ਦੇ ਵਿੱਚ ਪਾ ਕੇ ਲਿਜਾ ਸਕਦੇ ਹੋ। ਜਿਹੜਾ ਤੁਸੀਂ ਜਲ ਲੈ ਕੇ ਜਾਣਾ ਉਹ ਤੁਸੀਂ ਬਬੂਲ ਦੇ ਦਰਖਤ ਦੇ ਕੋਲ ਜਾ ਕੇ ਉਸ ਦੀ ਜੜ੍ਹ ਦੇ ਵਿੱਚ ਤੁਸੀਂ ਜਲ ਪਾਉਣਾ ਹੈ। ਕਹਿਣ ਦਾ ਭਾਵ ਕਿ ਜੜ੍ਹ ਦੇ ਵਿੱਚ ਜਲ ਨੂੰ ਅਰਪਿਤ ਕਰ ਦੇਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਹੈ ਕਿ ਹੇ ਬਬੂਲ ਮਹਾਰਾਜ, ਜਿਵੇਂ ਤੁਸੀਂ ਆਪਣੇ ਕੰਡਿਆਂ ਦੇ ਨਾਲ ਆਪਣੇ ਦੁਸ਼ਮਣਾਂ ਤੋਂ ਆਪਣੀ ਰੱਖਿਆ ਕਰਦੇ ਹੋ, ਇਸੇ ਤਰੀਕੇ ਦੇ ਨਾਲ ਮੇਰੀ ਤੁਸੀਂ ਮੇਰੇ ਦੁਸ਼ਮਣਾਂ ਤੋਂ ਰੱਖਿਆ ਕਰਨੀ। ਤੁਹਾਡੇ ਇਹਨਾਂ ਕੰਡਿਆਂ ਤੋਂ ਅੱਜ ਤੱਕ ਕੋਈ ਨਹੀਂ ਬਚ ਸਕਿਆ, ਜਿਸ ਕਰਕੇ ਤੁਸੀਂ ਆਪਣੇ ਹੀ ਕੰਡਿਆਂ ਦੇ ਨਾਲ ਮੇਰੇ ਦੁਸ਼ਮਣਾਂ ਤੋਂ ਮੇਰੀ ਰੱਖਿਆ ਜ਼ਰੂਰ ਕਰਨਾ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਆਪਣਾ ਪ੍ਰਾਰਥਨਾ ਕਰਨੀ ਹੈ ਕਿ ਕੱਲ੍ਹ ਨੂੰ, ਕੱਲ੍ਹ ਆਉਣ ਵਾਲਾ ਜਿਹੜਾ ਉਸ ਸਮੇਂ ਮੈਂ ਕੁਝ ਤੁਹਾਡੇ ਦਰਖਤ ਤੇ ਟੰਗ ਕੇ ਜਾਵਾਂਗਾ, ਜਿਸ ਕਰਕੇ ਤੁਸੀਂ ਮੇਰੇ ਦੁਸ਼ਮਣਾਂ ਤੋਂ ਮੇਰੀ ਰੱਖਿਆ ਕਰਨੀ ਹੋਵੇਗੀ।
ਤੇ ਹੁਣ ਆਪਾਂ ਉਹ ਚੀਜ਼ ਦੀ ਗੱਲ ਕਰਾਂਗੇ ਕਿ ਉਹ ਕਿਹੜੀ ਚੀਜ਼ ਹੈ ਜਿਹੜੀ ਅਸੀਂ ਟੰਗ ਕੇ ਦਰਖਤ ਤੇ ਆਉਣੀ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜੀ ਤੁਸੀਂ ਚੀਜ਼ ਟੰਗ ਕੇ ਆਉਣੀ, ਉਸ ਤੋਂ ਇੱਕ ਦਿਨ ਪਹਿਲਾਂ ਤੁਸੀਂ ਜੜ ਦੇ ਵਿੱਚ ਜਲ ਪਾ ਕੇ ਆਉਣਾ, ਅਰਪਿਤ ਕਰਕੇ ਆਉਣਾ। ਉਹ ਤੁਸੀਂ ਜਿਵੇਂ ਕਿ ਉਪਾਅ ਕਰਨ ਤੋਂ ਪਹਿਲਾਂ, ਉਹ ਚੀਜ਼ ਟੰਗ ਕੇ ਆਉਣ ਤੋਂ ਇੱਕ ਦਿਨ ਪਹਿਲਾਂ ਸਵੇਰ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਕਿਸੇ ਵੀ ਸਮੇਂ ਤੁਸੀਂ ਜਾ ਕੇ ਜੜ ਦੇ ਵਿੱਚ ਜਲ ਨੂੰ ਚੜਾ ਕੇ ਆ ਸਕਦੇ ਹੋ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਸੂਰਜ ਛਿਪਣ ਤੋਂ ਬਾਅਦ ਸੱਤ ਵਜੇ ਤੋਂ ਬਾਅਦ ਤੁਸੀਂ ਬਿਲਕੁਲ ਵੀ ਨਹੀਂ ਜਾਣਾ ਬਾਹਰ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਜਿਵੇਂ ਹੀ ਉਹ ਜੜ ਦੇ ਵਿੱਚ ਉਹ ਜਲ ਚੜਾ ਆਓਗੇ, ਉਸ ਤੋਂ ਅਗਲੇ ਦਿਨ ਤੁਸੀਂ ਕੀ ਕਰਨਾ, ਉਪਾਅ ਕਰਨ ਦੇ ਲਈ ਇੱਕ ਤੁਸੀਂ ਚਿੱਟੇ ਰੰਗ ਦਾ ਕਾਗਜ਼ ਲੈਣਾ ਹੈ। ਕਾਗਜ਼ ਬਿਲਕੁਲ ਪਲੇਨ ਹੋਣਾ ਚਾਹੀਦਾ, ਉਸ ਦੇ ਉੱਪਰ ਲਾਈਨਾਂ ਨਹੀਂ ਬਣੀਆਂ ਹੋਣੀਆਂ ਚਾਹੀਦੀਆਂ। ਤੇ ਇਸ ਦੇ ਨਾਲ ਨਾਲ ਤੁਸੀਂ ਲੈਣਾ ਬਲੈਕ ਕਲਰ ਦਾ ਮਾਰਕਰ, ਸਕੈਚ ਜਾਂ ਫਿਰ ਪੈਨ, ਤੇ ਉਸ ਦੇ ਨਾਲ ਤੁਸੀਂ ਇਸ ਵਾਈਟ ਪੇਪਰ ਦੇ ਉੱਪਰ ਆਪਣੇ ਦੁਸ਼ਮਣ ਦਾ ਨਾਮ ਲਿਖਣਾ ਹੈ। ਜੇਕਰ ਤੁਸੀਂ ਨਾਮ ਜਾਣਦੇ ਹੋ ਨਾਮ ਲਿਖੋ, ਜੇਕਰ ਨਾਮ ਨਹੀਂ ਜਾਣਦੇ ਤਾਂ ਤੁਸੀਂ ਇਕੱਲਾ ਦੁਸ਼ਮਣ ਜਾਂ ਫਿਰ ਗੁਪਤ ਦੁਸ਼ਮਣ ਵੀ ਲਿਖ ਸਕਦੇ ਹੋ। ਤੇ ਇਹ ਸਭ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਲਿਖਣਾ ਹੈ ਸ਼ਰੀਮ ਸ਼ਰੀਮ ਸ਼ਰੀਮ, ਤਿੰਨ ਵਾਰ ਤੁਸੀਂ ਇਹ ਵੀ ਬੋਲਣਾ ਹੈ ਜਾਂ ਫਿਰ ਲਿਖਣਾ ਹੈ। ਇਸ ਨੂੰ ਤੁਸੀਂ ਤ੍ਰਿਮ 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 ਕਰਕੇ ਤੁਸੀਂ ਉਸ ਕਾਗਜ਼ ਦੇ ਉੱਪਰ ਤਿੰਨ ਵਾਰ ਲਿਖ ਸਕਦੇ ਹੋ। ਜਿਵੇਂ ਕਿ ਤੁਸੀਂ ਉਸ ਕਾਗਜ਼ ਦੇ ਉੱਪਰ ਤਿੰਨ ਵਾਰ ਤ੍ਰਿਮ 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 ਲਿਖਿਆ ਹੈ ਨਾ, ਉਸ ਦੇ ਉੱਪਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਣਾ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਲੋਕ ਜਾਣਦੇ ਹੀ ਨਹੀਂ ਕਿ ਉਹਨਾਂ ਦਾ ਦੁਸ਼ਮਣ ਕੌਣ ਹੈ ਕੌਣ ਨਹੀਂ ਹੈਗਾ, ਤਾਂ ਤੁਸੀਂ ਇਕੱਲਾ ਦੁਸ਼ਮਣ ਜਾਂ ਫਿਰ ਗੁਪਤ ਦੁਸ਼ਮਣ ਤੁਸੀਂ ਲਿਖ ਦੇਣਾ ਹੈ। ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਉਸ ਕਾਗਜ਼ ਨੂੰ ਤੁਸੀਂ ਫੋਲਡ ਕਰਨਾ, ਜਿਵੇਂ ਕਿ ਦੋ ਵਾਰ ਫੋਲਡ ਆਪਾਂ ਕਰਦੇ ਹਾਂ ਉਸੇ ਤਰੀਕੇ ਦੇ ਨਾਲ ਤੁਸੀਂ ਫੋਲਡ ਕਰ ਲੈਣਾ। ਤੇ ਫੋਲਡ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਲੈ ਲੈਣੀ ਇੱਕ ਲੋਹੇ ਦੀ ਕਿੱਲ, ਤੇ ਜਿਹੜਾ ਤੁਸੀਂ ਕਿੱਲ ਲੈਣਾ ਹੈ ਉਹ ਜੰਗ ਲੱਗਿਆ ਹੋਇਆ ਹੋਣਾ ਚਾਹੀਦਾ ਤੁਹਾਡੇ ਘਰ ਦੇ ਵਿੱਚ। ਤੁਸੀਂ ਨਵੀਂ ਕਿੱਲ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ, ਚਾਹੇ ਉਹ ਟੇਢੀ ਮੇਢੀ ਹੋਵੇ, ਲੈਣੀ ਤੁਸੀਂ ਘਰ ਦੇ ਵਿੱਚੋਂ ਹੀ ਹੈ ਜਿਸ ਨੂੰ ਜੰਗ ਲੱਗੀ ਹੋਵੇ। ਜੇਕਰ ਤੁਹਾਡੇ ਘਰ ਦੇ ਵਿੱਚ ਕਿੱਲ ਨਹੀਂ ਵੀ ਹੈਗੀ, ਤੁਸੀਂ ਬਾਜ਼ਾਰ ਤੋਂ ਵੀ ਲਿਆ ਸਕਦੇ ਹੋ। ਬਾਜ਼ਾਰ ਤੋਂ ਤੁਸੀਂ ਇੱਕ ਦਿਨ ਪਹਿਲੋਂ ਲਿਆ ਕੇ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ, ਪਰ ਜੇਕਰ ਤੁਸੀਂ ਬਾਜ਼ਾਰ ਚੋਂ ਲੈ ਕੇ ਆ ਰਹੇ ਹੋ ਤਾਂ ਤਾਂ ਵੀ ਤੁਸੀਂ ਜੰਗ ਲੱਗੀ ਹੋਈ ਕਿੱਲ ਹੀ ਲੈ ਕੇ ਆਉਣੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਲੈਣਾ ਇੱਕ ਬਲੈਕ ਕਲਰ ਦਾ ਕੱਪੜਾ ਜਾਂ ਫਿਰ ਤੁਸੀਂ ਇੱਕ ਪੋਟਲੀ ਲੈ ਲੈਣੀ ਹੈ, ਤੇ ਉਸ ਪੋਟਲੀ ਦੇ ਵਿੱਚ ਜਿਹੜਾ ਕਿ ਤੁਸੀਂ ਕਾਗਜ਼ ਨੂੰ ਫੋਲਡ ਕੀਤਾ ਸੀ ਉਸ ਨੂੰ ਉਸ ਦੇ ਵਿੱਚ ਪਾ ਦੇਣਾ। ਜੇਕਰ ਪੋਟਲੀ ਨਹੀਂ ਹੈਗੀ ਤਾਂ ਉਸ ਕੱਪੜੇ ਦੇ ਵਿੱਚ ਤੁਸੀਂ ਗੱਠ ਲਗਾ ਕੇ ਉਸ ਦੀ ਇੱਕ ਪੋਟਲੀ ਤਿਆਰ ਕਰ ਲੈਣੀ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਜਿਹੜੀ ਕਿੱਲ ਲਈ ਸੀ ਉਸ ਨੂੰ ਵੀ ਰੱਖ ਦੇਣਾ ਤੇ ਥੋੜ੍ਹਾ ਜਿਹਾ ਸੰਧੂਰ ਵੀ ਤੁਸੀਂ ਰੱਖ ਦੇਣਾ, ਜਿਹੜਾ ਕਾਮੀਆ ਸੰਧੂਰ ਹੁੰਦਾ ਉਹ ਤੁਸੀਂ ਰੱਖਣਾ ਹੈ। ਤੇ ਇਸ ਤਰੀਕੇ ਦੇ ਨਾਲ ਇਸ ਪੋਟਲੀ ਨੂੰ ਤੁਸੀਂ ਤਿਆਰ ਕਰਕੇ ਤੇ ਤੁਸੀਂ ਬਬੂਲ ਦੇ ਦਰਖਤ ਦੇ ਕੋਲ ਹੀ ਜਾਣਾ, ਉਸੇ ਹੀ ਦਰਖਤ ਦੇ ਕੋਲ ਤੁਸੀਂ ਜਾਣਾ ਜਿੱਥੇ ਤੁਸੀਂ ਜੜ ਦੇ ਵਿੱਚ ਜਲ ਚੜਾ ਕੇ ਆਏ ਹੋਵੋਗੇ। ਉੱਥੇ ਜਾ ਕੇ ਬਬੂਲ ਦੇ ਦਰਖਤ ਦੇ ਕੋਲ ਤੁਸੀਂ ਪ੍ਰਾਰਥਨਾ ਕਰਕੇ ਤੇ ਇਸ ਪੋਟਲੀ ਨੂੰ ਤੁਸੀਂ ਬੰਨ੍ਹ ਕੇ ਉੱਥੇ ਬਬੂਲ ਦੇ ਦਰਖਤ ਤੇ ਤੁਸੀਂ ਆ ਜਾਣਾ ਹੈ।
ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਪੂਰੇ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ, ਤਾਂ ਚੌਵੀ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਆਪਣੇ ਆਪ ਤੁਹਾਡੇ ਦੁਸ਼ਮਣਾਂ ਦੇ ਬਾਰੇ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਤੁਹਾਡਾ ਦੁਸ਼ਮਣ ਤੁਹਾਡੇ ਸਾਹਮਣੇ ਆਪਣੇ ਆਪ ਗਿੜਗਿੜਾਉਂਦਾ ਹੋਇਆ ਨਜ਼ਰ ਆਵੇਗਾ। ਜੇਕਰ ਉਹ ਇਸ ਤਰੀਕੇ ਦੇ ਨਾਲ ਤੁਹਾਡੇ ਕੋਲ ਨਹੀਂ ਵੀ ਆਉਂਦਾ ਤੇ ਉਹ ਜੋ ਵੀ ਕੁਝ ਉਸਨੇ ਤੁਹਾਡੇ ਉੱਪਰ ਕੀਤਾ ਕਰਾਇਆ ਹੋਵੇਗਾ, ਉਹ ਉਸ ਦਾ ਮੁੜ ਕੇ ਵਾਪਸ ਉਸ ਦੇ ਉੱਪਰ ਹੀ ਚਲਾ ਜਾਵੇਗਾ, ਕਿਉਂਕਿ ਜੋ ਬੁਰਾ ਕੀਤਾ ਉਸ ਦਾ ਨਤੀਜਾ ਤਾਂ ਬੁਰਾ ਹੀ ਹੁੰਦਾ ਹੈ। ਜੇਕਰ ਅਸੀਂ ਬੁਰਾ ਕਰਾਂਗੇ ਤਾਂ ਅੱਜ ਨਹੀਂ ਕੱਲ੍ਹ ਉਸ ਦਾ ਸਾਨੂੰ ਬੁਰਾ ਹੀ ਮਿਲੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ। ਜੇਕਰ ਤੁਹਾਡੀ ਤੁਹਾਡੇ ਦੁਸ਼ਮਣ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈ ਰਹੀਆਂ, ਤਾਂ ਤੁਸੀਂ ਇਸ ਬਬੂਲ ਦੇ ਦਰਖਤ ਦੇ ਨਾਲ ਛੋਟਾ ਜਿਹਾ ਉਪਾਅ ਕਰ ਸਕਦੇ ਹੋ ਤੇ ਆਪਣੀਆਂ ਸਾਰੀਆਂ ਹੀ ਪ੍ਰੋਬਲਮ ਨੂੰ ਦੂਰ ਕਰ ਸਕਦੇ ਹੋ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਤੇ ਜਾਣਕਾਰੀ ਦੀਆਂ ਵੀਡੀਓ ਸਹੀ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ ਸਾਡੇ ਚੈਨਲ ਨੂੰ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।